ਹਰ ਵਾਰੀ ਕਾਰ ਦੀ ਵੀ ਗਲਤੀ, ਟਰੱਕ ਦੀ ਵੀ ਗਲਤੀ ਨਿਕਲਦੀ ਆ। ਤੁਸੀਂ ਹਰ ਵਾਰੀ ਕਾਰ ਦੀ, ਜੇ ਬੰਦੇ ਨੇ ਟਰੱਕ ਪੀਤਾ ਹੋਵੇ ਮੈਨੂੰ ਤਾਂ ਕਹੋ, ਜੇ ਉਹਨੇ ਕੋਈ ਲਾਇਆ ਵੀ ਹੋਵੇ।
ਨੁਕਸਾਨ ਤਾਂ ਸਾਡਾ, ਨਵੀਂ ਗੱਡੀ ਭੰਨਤੀ ਆ ਜੀ, ਅਠਾਰਾਂ ਮਾਡਲ ਗੱਡੀ ਆ ਇਹ।
ਕਰਨਾਲ ਤੋਂ ਗੱਡੀ ਚਲਾ ਕੇ ਨਾ ਡਰਾਈਵਰ ਦਿਖਾ ਮੈਨੂੰ, ਲਾਇਸੈਂਸ ਦਿਖਾ ਵੀ ਪਹਿਲਾਂ ਕਿੱਥੇ ਤੇਰਾ।
ਕੋਈ ਗੱਲ ਨਹੀਂ, ਲਾਇਸੈਂਸ ਹੈਗਾ ਬਾਈ ਜੀ ਸਾਡੇ ਕੋਲੇ ਹੈਗਾ।
ਲਾਇਸੈਂਸ ਦਿਖਾ ਤੂੰ ਪਹਿਲਾਂ ਫੇਰ।
ਇਹ ਬਾਈ ਓਵਰਟੇਕ ਕਰਦਾ ਸੀ ਗੱਡੀ ਨੂੰ, ਗੱਡੀ ਇਹ ਖਿੱਚ ਗਿਆ ਨੇੜੇ ਉਹਦੇ, ਉਹਨੇ ਮਗਰੋਂ ਠੋਕੀ ਇਹਦੇ 'ਚ, ਇਹ ਤੋਂ ਕੰਟਰੋਲ ਨਹੀਂ ਹੋਈ, ਇਹਨੇ ਲਿਆ ਕੇ ਸਿੱਧੀ ਗੱਡੀ 'ਚ ਠੋਕੀ ਕਾਰ।
ਅੱਛਾ,
ਲੁਧਿਆਣਾ ਦੇ ਪੱਖੋਵਾਲ ਰੋਡ ਤੇ ਬਣੇ ਫਲਾਈਓਵਰ ਦੇ ਉੱਪਰ ਕਾਰ ਅਤੇ ਟਰੱਕ ਦੀ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਟਰੱਕ ਦਾ ਬੰਪਰ ਟੁੱਟ ਗਿਆ ਅਤੇ ਕਾਰ ਦਾ ਭਾਰੀ ਨੁਕਸਾਨ ਹੋ ਗਿਆ। ਕਾਰ ਚਾਲਕ ਕਾਰ ਦੇ ਵਿੱਚ ਫਸ ਗਿਆ, ਜਿਸ ਨੂੰ ਲੋਕਾਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ ਤੇ ਹਸਪਤਾਲ ਪਹੁੰਚਾਇਆ ਗਿਆ। ਇਸ ਮੌਕੇ ਕਾਰ ਦੇ ਮਾਲਕ ਅਤੇ ਟਰੱਕ ਚਾਲਕ ਭਿੜਦੇ ਵੀ ਨਜ਼ਰ ਆਏ। ਕਾਰ ਚਾਲਕ ਦਾ ਪਿਤਾ ਹਸਪਤਾਲ ਦੇ ਵਿੱਚ ਦਾਖਲ ਹੋਣ ਦੇ ਕਰਕੇ ਪਰਿਵਾਰਕ ਮੈਂਬਰਾਂ ਦੀ ਰੋਟੀ ਲੈ ਕੇ ਜਾ ਰਿਹਾ ਸੀ ਤੇ ਟਰੱਕ ਚਾਲਕ ਕਰਨਾਲ ਤੋਂ ਰੇਤਾ ਭਰ ਕੇ ਆ ਰਿਹਾ ਸੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਮੌਕਾ ਸਾਂਭਿਆ। ਦੋਵਾਂ ਪਾਰਟੀਆਂ ਨੇ ਇੱਕ ਦੂਜੇ ਦੇ ਉੱਪਰ ਗਲਤੀ ਦੇ ਗੰਭੀਰ ਇਲਜ਼ਾਮ ਲਗਾਏ ਅਤੇ ਦੋਵੇਂ ਧਿਰਾਂ ਪੁਲਿਸ ਦੇ ਸਾਹਮਣੇ ਭਿੜਦੀਆਂ ਵੀ ਨਜ਼ਰ ਆਈਆਂ।
ਮੇਰਾ ਨਾਮ ਰਸ਼ਪਾਲ ਸਿੰਘ ਹੈ ਜੀ।
ਕਿੱਥੋਂ ਆ ਰਿਹਾ ਸੀ?
ਮੈਂ ਹੀ ਰੇਤਾ ਲੈ ਕੇ ਆ ਰਿਹਾ ਜੀ।
ਕਿਹੜੀ ਜਗ੍ਹਾ ਤੋਂ?
ਇਹ ਕਰਨਾਲ ਤੋਂ ਜੀ।
ਕਰਨਾਲ ਤੋਂ?
ਹਾਂਜੀ ਹਾਂਜੀ।
ਅੱਛਾ, ਕੀ ਗੱਲਬਾਤ ਹੋਈ ਹੈ?
ਇਹ ਬਾਈ ਓਵਰਟੇਕ ਕਰਦਾ ਸੀ ਗੱਡੀ ਨੂੰ, ਗੱਡੀ ਇਹ ਖਿੱਚ ਗਿਆ ਨੇੜੇ ਉਹਦੇ, ਉਹਨੇ ਮਗਰੋਂ ਠੋਕੀ ਇਹਦੇ 'ਚ, ਇਹ ਤੋਂ ਕੰਟਰੋਲ ਨਹੀਂ ਹੋਈ, ਇਹਨੇ ਲਿਆ ਕੇ ਸਿੱਧੀ ਗੱਡੀ 'ਚ ਠੋਕੀ ਕਾਰ।
ਅੱਛਾ, ਅੱਛਾ ਅੱਛਾ, ਪਿੱਛੋਂ ਆ ਕੇ ਬਾਈ ਵੱਜਿਆ ਜਾਂ ਅੱਗਿਓਂ ਵੱਜਿਆ?
ਅੱਗਿਓਂ ਵੱਜਿਆ ਜੀ, ਅੱਗਿਓਂ ਇਹ ਆਉਂਦਾ ਸੀਗਾ ਬੰਦਾ।
ਉਧਰੋਂ ਆਉਂਦਾ ਸੀ, ਗੱਡੀ ਦੇ ਇੱਥੇ ਲੱਗੀ ਉਧਰੋਂ ਕਿੱਥੋਂ?
ਤੇ ਬਾਈ ਇੱਧਰੋਂ ਆਉਂਦਾ ਸੀ ਇਹ ਬੰਦਾ ਤੁਹਾਡਾ, ਇੱਧਰੋਂ ਲੱਗੀ ਆ ਗੱਡੀ।
ਗੱਡੀ ਕੁੜੀ ਤੋਂ ਹੋਣੀ ਬਾਈ, ਪਿੱਛੋਂ ਵੱਜਿਆ। ਅੱਛਾ ਬਾਈ,
ਤੁਸੀਂ ਕਿੰਨੇ ਬੰਦੇ? ਦੋ ਬੰਦੇ ਹੀ ਹੋ?
ਹਾਂ, ਦੋ ਹੀ ਆ ਜੀ।
ਤੇਜ਼ ਸੀ ਸਪੀਡ ਬਾਈ ਦੀ ਜਾਂ ਜਾਂ ਉਹ ਟੱਕਰ ਵੱਜਣ ਕਰਕੇ ਤੇਜ਼ ਹੋ ਗਈ?
ਬਹੁਤ ਸਪੀਡ ਸੀ ਜੀ ਇਹਦੀ। ਨਹੀਂ, ਇਹ ਪਹਿਲਾਂ ਹੀ ਸਪੀਡ 'ਚ ਆ ਰਿਹਾ ਸੀ ਬੰਦਾ, ਇਹ ਕਾ ਗੱਡੀ ਨੂੰ ਪਾਸ ਕਰਦਾ ਸੀਗਾ, ਗੱਡੀ ਇਹ ਤੋਂ ਪਾਸ ਹੋਈ ਨਹੀਂ, ਉਹ ਜਦੋਂ ਖਿੱਚੀ ਉਹਦੇ ਗੱਲ ਨੂੰ ਉਧਰੋਂ ਉਹਨੇ ਟੱਕਰ ਮਾਰੀ, ਇਹ ਅਨਬੈਲੈਂਸ ਹੋ ਗਿਆ।
ਅੱਛਾ ਅੱਛਾ, ਤੁਸੀਂ ਕਿੱਥੇ ਚੱਲੇ ਜੀ?
ਅਸੀਂ ਬਾਘੇ ਪੁਰਾਣੇ ਚੱਲੇ ਜੀ।
ਬਾਘੇ ਪੁਰਾਣੇ ਚੱਲੇ ਸੀ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਸਾਡਾ, ਨਵੀਂ ਗੱਡੀ ਭੰਨਤੀ ਆ ਜੀ, ਅਠਾਰਾਂ ਮਾਡਲ ਗੱਡੀ ਆ ਇਹ।
ਅੱਛਾ,
ਆਹ ਨੁਕਸਾਨ ਤੁਹਾਡੇ ਸਾਹਮਣੇ ਹੀ ਹੈ ਜੀ।
ਕਾਰ ਵਾਲੇ ਦਾ ਵੀ ਬਹੁਤ ਨੁਕਸਾਨ ਹੋ ਗਿਆ।
ਕਾਰ ਵਾਲੇ ਤੋਂ ਉਹਦਾ ਆਪਦੀ ਗਲਤੀ ਨਾ ਹੋਇਆ ਜੀ, ਇਹ ਤਾਂ ਸਾਡਾ।
ਵੀਰੇ ਖੜ ਜਾ ਯਾਰ, ਖੜ ਜਾ। ਜੋ ਸਰ, ਕੀ ਗੱਲਬਾਤ ਕੀ ਹੋਈ ਆ?
ਬਾਈ ਜੀ ਕੁਛ ਨੀ, ਪਿੱਛੋਂ ਅਸੀਂ ਆ ਰਹੇ ਸੀ ਤੇ ਗੱਡੀ ਐਕਸੀਡੈਂਟ ਹੋਈ ਸੀ, ਕ੍ਰਾਸ ਕਰਨ ਲੱਗੇ ਤੇ ਦੇਖਿਆ ਗੱਡੀ ਦੇ ਵਿੱਚੇ ਬੰਦਾ ਆ।
ਅੱਛਾ ਜੀ।
ਤੇ ਉਹ ਬਸ ਹੁਣ ਉਹ ਪਹਿਲਾਂ ਤੇ ਵਿੰਡੋ ਥੱਲੇ ਥੱਲੇ ਨਹੀਂ ਸੀ ਨਿਕਲ ਰਹੀਆਂ, ਤੇ ਹੁਣ ਉਹ ਵਿੰਡੋ ਥੱਲੇ ਕਰਕੇ ਤੇ ਅਸੀਂ ਦੇਖਿਆ ਉਹ ਪਿੱਛੇ ਨੂੰ ਪਿਛਲੇ ਪਾਸੇ ਖਿੱਚ ਦੂ ਕੇ ਹੱਥ ਉੱਤੇ ਲੱਗ ਗਿਆ, ਸੱਟਾਂ ਵੀ ਲੱਗੀਆਂ ਸਾਡੇ।
ਹਾਂਜੀ।
ਉਹ ਵਿੰਡੋ ਖੋਲੀ ਆ ਤੇ ਵਿੱਚ ਹੁਣ ਬੰਦਾ ਆ, ਉਹਨੂੰ ਵਿੱਚ ਕੱਢਣਾ ਚਾਹੁੰਦੇ ਆ, ਪਰ ਜੇ ਉਹਦਾ ਨਾ ਲੱਗਦਾ ਕਿ ਲੱਤ ਦਾ ਫ੍ਰੈਕਚਰ ਹੋ ਚੁੱਕਾ ਆ ਤੇ ਬੰਦੇ ਦੇ ਸੱਟਾਂ ਬਲੀ- ਸੱਟਾਂ ਕਾਫੀ ਸਿਰ ਤੇ, ਪਰ ਬਲੀਡਿੰਗ ਬਹੁਤੀ ਨਹੀਂ ਹੈਗੀ।
ਅੱਛਾ, ਬੰਦਾ ਹੁਣ ਠੀਕ ਹੈ? ਅੱਛਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ ਤਾਂ ਦਿੱਲੀ ਤੋਂ ਆ ਰਹੇ ਸੀ ਤੇ ਮੈਤਪੁਰ ਸਾਡਾ ਇੱਥੇ ਲਾਗੇ ਹੈਗਾ ਟਾਊਨ, ਉੱਥੋਂ ਆ ਉੱਥੇ ਜਾ ਰਹੇ ਹਾਂ ਤੇ ਘਰੇ ਵਾਪਸ ਜਾ ਰਹੇ ਸੀ ਤੇ ਉਹ ਗੱਡੀ ਦੇਖੀ ਓਵਰਟੇਕ ਤੇ ਜ- ਅਸੀਂ ਤਾਂ ਕਰਕੇ ਰੁਕੇ ਹਾਂ ਫਟਾਫਟ, ਤੇ ਹੁਣ ਐਂਬੂਲੈਂਸ ਨੂੰ ਫੋਨ ਕੀਤਾ।
ਅੱਛਾ ਜੀ। ਐਂਬੂਲੈਂਸ ਨੂੰ ਫੋਨ ਕੀਤਾ ਇਨਸਾਨੀਅਤ ਦੇ ਨਾਤੇ।
ਹਾਂ, ਇਨਸਾਨੀਅਤ ਜ਼ਿੰਮੇਵਾਰੀ ਹੈ ਵੀਰੇ ਆਪਣੀ।
ਹਾਂਜੀ।
ਉਹ ਐਮ- ਤੇ ਇੱਥੇ ਲੋਕਲ ਪੁਲਿਸ ਸਟੇਸ਼ਨ ਪੁਲਿਸ ਨੂੰ ਵੀ ਫੋਨ ਕੀਤਾ ਹੈ, ਜਿੱਥੇ ਵੀ ਕਰ ਸਕਦੇ ਆ।
ਐਂਬੂਲੈਂਸ ਨੂੰ ਵੀ ਕੀਤਾ ਤੇ ਉਹਨੂੰ ਵੀ ਕੀਤਾ ਆ, ਇੱਕ ਸੌ ਬਾਰਾਂ ਤੇ ਵੀ ਕੀਤਾ ਆ।
ਤੇ ਉਹ ਬੰਦਾ ਵੈਸੇ ਠੀਕ ਆ, ਪਰ ਉਹਦੇ ਫ੍ਰੈਕਚਰ ਵਗੈਰਾ ਜ਼ਿਆਦਾ ਲੱਗਦੇ। ਜੇ ਹੁਣ ਇਹਨੂੰ ਹੁਣ ਗੱਡੀ ਚੋਂ ਕੱਢਦੇ ਆ ਕਿਤੇ ਫਰੈਕ ਕੱਢਦਿਆਂ ਦੀ ਬਲੀਡਿੰਗ ਜ਼ਿਆਦਾ ਨਾ ਹੋਵੇ ਇਸ ਕਰਕੇ ਐਂਬੂਲੈਂਸ ਆਊਗੀ ਤਾਂ ਉਹਨੂੰ ਫਟਾਫਟ ਸ਼ਿਫਟ ਕਰਾਉਣ ਦੀ ਕੋਸ਼ਿਸ਼ ਆ ਸਾਡੀ।
ਕੀ ਬੰਦੇ ਦੀ ਪੀਤੀ ਪੁੱਤੀ ਵੀ ਲੱਗਦੀ ਕਹਿੰਦੇ?
ਨਹੀਂ ਨਹੀਂ ਨਹੀਂ, ਪੀਤੀ ਪੁੱਤੀ ਨਹੀਂ ਵੀਰੇ, ਉਹ ਮੇਰਾ ਖਿਆਲ ਓਵਰਟੇਕ ਕਰਨ ਲੱਗਾ, ਕੋਈ ਗੱਡੀ ਉੱਧਰੋਂ ਆ ਕੇ ਵੱਜ ਗਿਆ, ਹੋਰ ਕੁਛ ਨਹੀਂ ਸੱਟ।
ਨਹੀਂ ਨਹੀਂ ਨਹੀਂ। ਅੱਛਾ,
ਹਾਂ, ਇਹ ਮੇਰਾ ਕਹਿੰਦਾ ਕਿ ਮੇਰਾ ਫਾਦਰ ਡੀਐਮਸੀ ਦਾਖਲ ਆ। ਹਾਂ, ਸੋ ਇਹ ਗੱਲ ਆ।
ਅ, ਮੌਕੇ ਤੇ ਪਹੁੰਚੇ ਜੀ?
ਮੌਕੇ ਤੇ ਪਹੁੰਚਿਆ ਵੀਰ ਜੀ ਦਾ ਐਕਸੀਡੈਂਟ ਹੋਇਆ, ਉਹਨੂੰ ਐਂਬੂਲੈਂਸ 'ਚ ਪਾ ਕੇ ਭੇਜ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ?
ਸ- ਸੱਟਾਂ ਜ਼ਿਆਦਾ ਲੱਗੀਆਂ ਨੇ, ਅ, ਬਚਾਅ ਹੋ ਜਾਊਗਾ, ਸੀਰੀਅਸ ਨਹੀਂ ਹੈ।
ਅੱਛਾ, ਯਾਨੀ ਕਿ ਮੌਕੇ ਤੇ ਸਾਂਭ ਲਿਆ ਬੰਦਾ।
ਹਾਂਜੀ ਹਾਂਜੀ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਰੋਟਾ ਦੀ।